ਲਗਾਤਾਰ ਅਸੀਂ ਜਦੋਂ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਜਿਹੜੇ ਕ੍ਰਾਂਤੀਕਾਰੀ ਸ਼ਹੀਦ ਨੇ, ਉਹਨਾਂ ਦੀਆਂ ਜਿਹੜੀਆਂ ਯਾਦਗਾਰਾਂ ਉਹ ਰੁਲ ਰਹੀਆਂ ਨੇ, ਵੀ ਸਰਕਾਰ ਉਹਨਾਂ ਵੱਲ ਧਿਆਨ ਦੇਵੇ, ਉਹਨਾਂ ਨੂੰ ਸਾਂਭੇ। ਪਰ ਸਰਕਾਰਾਂ ਜਿਹੜੀਆਂ ਉਹ ਇਹਨਾਂ ਦਾ ਨਾਮ ਜ਼ਰੂਰ ਵਰਤ ਲੈਂਦੀਆਂ। ਜਿਵੇਂ ਹੁਣ ਪੰਜਾਬ ਦੀ ਸਰਕਾਰ ਜਿਹੜੀ ਬਣੀ ਹੋਈ ਆ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜਿਹੜਾ ਉਹ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਦੇ ਵਿੱਚ ਆ ਗਿਆ, ਉਹਦੀ ਬਸੰਤੀ ਰੰਗ ਦੀ ਪੱਗ ਜਿਹੜੀ ਵਰਤ ਕੇ ਸੱਤਾ ਦੇ ਵਿੱਚ ਆ ਗਿਆ, ਤੇ ਹੁਣ ਦਫ਼ਤਰਾਂ ਦੇ ਵਿੱਚ ਜਿਹੜੀਆਂ ਉਹ ਫੋਟੋਆਂ ਤੱਕ ਲਾ ਕੇ ਭਗਤ ਸਿੰਘ ਦੀਆਂ, ਚਾਹੇ ਬਾਬਾ ਸਾਹਿਬ ਅੰਬੇਦਕਰ ਦੀਆਂ, ਤੇ ਉਹ ਇੱਕ ਡਰਾਮੇਬਾਜ਼ੀ ਕੀਤੀ ਲੋਕਾਂ ਦੇ ਵਿੱਚ ਕਿ ਅਸੀਂ ਇਹਨਾਂ ਦੇ ਰਸਤੇ ਤੇ ਚੱਲਾਂਗੇ। ਅਸਲ ਦੇ ਵਿੱਚ ਉਹ ਸਾਡੇ ਇਹਨਾਂ ਸ਼ਹੀਦਾਂ ਦੇ ਰਸਤੇ ਤੋਂ ਕੋਹਾਂ ਦੂਰ ਨੇ। ਜੇਕਰ ਉਹ ਵਾਕਿਆ ਹੀ ਭਗਤ ਸਿੰਘ ਦੇ ਰਸਤੇ ਤੇ ਹੁੰਦੇ ਜਾਂ ਸੱਚੀਓ ਇਨਕਲਾਬੀ ਹੁੰਦੇ, ਤੇ ਫਿਰ ਭਗਤ ਸਿੰਘ ਦਾ ਜਿਹੜਾ ਤੂੜੀ ਬਾਜ਼ਾਰ ਵਾਲਾ ਗੁਪਤ ਟਿਕਾਣਾ ਉਹ ਹਾਲੇ ਰੁਲਦਾ ਨਹੀਂ ਰਹਿਣਾ ਸੀਗਾ। ਤਿੰਨ ਸਾਲ ਬੀਤ ਗਏ ਇਹਨਾਂ ਦੀ ਸਰਕਾਰ ਨੂੰ, ਤੇ ਸਾਨੂੰ ਲਗਾਤਾਰ ਦਸ ਸਾਲ ਹੋ ਗਏ ਇੱਥੇ ਸਰਕਾਰਾਂ ਵਾਰ-ਵਾਰ ਆਉਂਦੀਆਂ ਰਹਿੰਦੀਆਂ। ਅਸੀਂ ਹਰੇਕ ਨੂੰ ਜਿਹੜਾ ਇਹਦੇ ਸਬੰਧ ਦੇ ਵਿੱਚ ਮੰਗ ਪੱਤਰ ਦਿੰਦੇ ਰਹਿੰਦੇ ਆ, ਧਰਨੇ ਲਾਉਂਦੇ ਰਹਿੰਦੇ ਆ, ਮਾਰਚ ਕਰਦੇ ਰਹਿੰਦੇ ਆ, ਮੋਟਰਸਾਈਕਲ ਮਾਰਚ ਕਰਦੇ ਰਹਿੰਦੇ ਆ ਕਿ ਸਾਡੇ ਇਹ ਸ਼ਹੀਦਾਂ ਦਾ ਗੁਪਤ ਟਿਕਾਣਾ ਇਹਨੂੰ ਬਚਾਇਆ ਜਾਵੇ, ਪਰ ਸਰਕਾਰਾਂ ਇਹਦੇ ਵੱਲ ਹੀ ਧਿਆਨ ਦੇ ਕੇ ਖੁਸ਼ ਨਹੀਂ। ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਖੜੀ ਹੈ ਜੀ? ਪ੍ਰੋਬਲਮ ਇਹ ਆ ਕਿ ਜੇ ਤਾਂ ਕੱਲੀ ਉਹ ਇੱਕ ਇਮਾਰਤ ਨੂੰ ਬਚਾਉਣ ਦੀ ਗੱਲ ਹੋਵੇ ਤੇ ਬਚਾਇਆ ਵੀ ਜਾ ਸਕਦਾ ਸੀ। ਅਸਲ ਦੇ ਵਿੱਚ ਭਗਵੰਤ ਮਾਨ ਨੂੰ, ਚਾਹੇ ਫਿਰੋਜ਼ਪੁਰ ਦੇ ਡੀਸੀ ਨੂੰ, ਚਾਹੇ ਮੋਦੀ ਤੱਕ ਨੂੰ ਵੀ ਇਹ ਲੱਗਦਾ ਕਿ ਜੇਕਰ ਇੱਥੇ ਇਹ ਤੂੜੀ ਬਾਜ਼ਾਰ ਵਾਲਾ ਗੁਪਤ ਟਿਕਾਣਾ ਬਚਾਇਆ ਗਿਆ, ਇੱਥੇ ਲਾਇਬ੍ਰੇਰੀ ਮਿਊਜ਼ੀਅਮ ਬਣ ਗਿਆ, ਫਿਰ ਜਿਹੜੀ ਜਵਾਨੀ ਆ ਸਾਡੇ ਦੇਸ਼ ਦੀ, ਚਾਹੇ ਪੰਜਾਬ ਦੀ, ਚਾਹੇ ਹੋਰ ਵੀ ਬਾਹਰਲੇ ਮੁਲਕਾਂ ਤੋਂ ਵੀ ਇੱਥੇ ਲੋਕ ਆਉਣਗੇ ਕਿ ਭਗਤ ਸਿੰਘ ਦੀ ਇਹ ਜਗ੍ਹਾ, ਜਿਵੇਂ ਹੁਸੈਨੀਵਾਲਾ ਤੱਕ ਦੂਰੋਂ ਦੂਰੋਂ ਦੁਨੀਆ ਆਉਂਦੀ ਆ, ਤੇ ਜੇ ਇੱਥੇ ਜਵਾਨੀ ਆਉਣ ਲੱਗ ਗਈ, ਉਹ ਇਸ ਇਤਿਹਾਸ ਦੇ ਨਾਲ ਜੁੜ ਗਈ, ਤੇ ਫਿਰ ਉਹ ਜਾਣ ਜਾਣਗੇ ਕਿ ਭਗਤ ਸਿੰਘ ਹੋਰਾਂ ਨੇ ਕਿਸ ਤਰ੍ਹਾਂ ਸਾਂਡਰਸ ਨੂੰ ਕਤਲ ਕਰਨ ਦੀ ਪਲਾਨਿੰਗ ਇਸ ਤੂੜੀ ਬਾਜ਼ਾਰ ਦੇ ਗੁਪਤ ਟਿਕਾਣੇ ਤੇ ਬੈਠ ਕੇ ਬਣਾਈ, ਕਿਸ ਤਰ੍ਹਾਂ ਭਗਤ ਸਿੰਘ ਹੋਰੀ ਬਰਾਬਰੀ ਦਾ ਸਮਾਜ ਸਿਰਜਣਾ ਚਾਹੁੰਦੇ ਸੀ, ਕਿਸ ਤਰ੍ਹਾਂ ਉਹ ਰਾਜਨੀਤਿਕ ਤੇ ਆਰਥਿਕ ਤੇ ਸਮਾਜਿਕ ਬਰਾਬਰੀ ਲਿਆਉਣਾ ਚਾਹੁੰਦੇ ਸੀਗੇ, ਕਿਸ ਤਰ੍ਹਾਂ ਉਹ ਚਾਹੁੰਦੇ ਸੀ ਕਿ ਮਨੁੱਖ ਹੱਥੋਂ ਮਨੁੱਖ ਦੀ ਜਿਹੜੀ ਲੁੱਟ ਆ ਉਹ ਖਤਮ ਹੋਣੀ ਚਾਹੀਦੀ ਆ, ਉਹ ਚਾਹੁੰਦੇ ਸੀ ਕਿ ਜਾਤ ਪਾਤ ਨੂੰ ਖਤਮ ਕੀਤਾ ਜਾਣਾ ਚਾਹੀਦਾ, ਉਹ ਚਾਹੁੰਦੇ ਸੀ ਕਿ ਧਰਮਾਂ ਦੇ ਨਾਮ ਤੇ ਜਿਹੜੇ ਦੰਗੇ ਉਹ ਨਹੀਂ ਹੋਣੇ ਚਾਹੀਦੇ। ਤੇ ਹੁਣ ਜਿਹੜੀਆਂ ਸਿਆਸੀ ਪਾਰਟੀਆਂ ਉਹ ਸਿਰਫ ਤੋਂ ਸਿਰਫ ਜਾਤਾਂ ਤੇ ਤੇ ਧਰਮਾਂ ਦੇ ਨਾਮ ਤੇ ਲੋਕਾਂ ਨੂੰ ਵੰਡ ਕੇ ਜਿਹੜੀਆਂ ਉਹ ਸੱਤਾ ਹਾਸਲ ਕਰਦੀਆਂ ਨੇ, ਫਿਰ ਜਿਹੜੇ ਇਹਨਾਂ ਦੇ ਡਰਾਮੇ ਆ ਉਹ ਬਾਹਲਾ ਲੰਮਾ ਸਮਾਂ ਜਿਹੜੇ ਉਹ ਚੱਲਣੇ ਨਹੀਂਗੇ। ਇਸ ਕਰਕੇ ਹੀ ਤੂੜੀ ਬਾਜ਼ਾਰ ਗੁਪਤ ਵਾਲਾ ਜਿਹੜਾ ਗੁਪਤ ਟਿਕਾਣਾ ਸ਼ਹੀਦਾਂ ਦਾ ਉਹ ਰੁਲ ਰਿਹਾ। ਕੋਈ ਵੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਉਹ ਇਹਨੂੰ ਇਸੇ ਕਰਕੇ ਨਹੀਂ ਬਚਾਉਣਾ ਚਾਹੁੰਦੀ। ਅਸਲ ਦੇ ਵਿੱਚ ਉਹਨਾਂ ਨੂੰ ਉਹ ਟਿਕਾਣਾ ਨਹੀਂ ਡਰਾਉਂਦਾ, ਉਹਨਾਂ ਨੂੰ ਡਰਾਉਂਦੀ ਆ ਭਗਤ ਸਿੰਘ ਦੀ ਵਿਚਾਰਧਾਰਾ। ਜਿਹੜੀ ਵਿਚਾਰਧਾਰਾ ਉਹਨਾਂ ਨੂੰ ਡਰਾਉਂਦੀ ਆ, ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਨੇ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚੋਂ ਕੱਢਣ ਵਾਸਤੇ ਜਿਸ ਤਰ੍ਹਾਂ ਦਾ ਉਹਨਾਂ ਨੇ ਘਾਲਣਾ ਘਾਲੀਆਂ, ਜਿਸ ਤਰ੍ਹਾਂ ਦਾ ਸੰਘਰਸ਼ ਸ਼ੁਰੂ ਕੀਤਾ ਸੀ, ਤੇ ਉਹਨਾਂ ਨੇ ਇੱਕ ਤਿੱਖਾ ਸੰਘਰਸ਼ ਕਰਕੇ ਅੰਗਰੇਜ਼ਾਂ ਦੀ ਧੌਣ ਤੇ ਗੋਡਾ ਰੱਖ ਕੇ ਉਹਨਾਂ ਨੂੰ ਦੇਸ਼ ਦੇ ਵਿੱਚੋਂ ਕੱਢਿਆ। ਤੇ ਜੇ ਹੁਣ ਵੀ ਇਹ ਟਿਕਾਣਾ ਬਚ ਜਾਂਦਾ, ਇੱਥੇ ਜਵਾਨੀ ਇਸ ਟਿਕਾਣੇ ਦੇ ਨਾਲ, ਇਸ ਇਤਿਹਾਸ ਦੇ ਨਾਲ ਜੁੜਦੀ ਆ, ਤੇ ਫਿਰ ਤੋਂ ਜਿਹੜਾ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ ਇਹਨਾਂ ਭ੍ਰਿਸ਼ਟ ਸਰਕਾਰਾਂ ਨੇ, ਫਿਰ ਨੌਜਵਾਨ ਪੀੜ੍ਹੀ ਬਾਹਲਾ ਸਮਾਂ ਲੱਗਣ ਨਹੀਂ ਦੇਊਗੀ, ਇਸ ਗੰਦ ਨੂੰ ਵੀ ਜਿਹੜਾ ਸਾਫ਼ ਕਰਨ ਵਾਲੇ ਪਾਸੇ ਜਾਊਗੀ। ਜਿਹੜਾ ਭਗਤ ਸਿੰਘ ਹੋਰਾਂ ਦਾ ਅਧੂਰਾ ਪਿਆ ਸੁਪਨਾ ਬਰਾਬਰੀ ਦੇ ਸਮਾਜ ਵਾਲਾ, ਉਹਨੂੰ ਸਿਰਜਣ ਦੀ ਕੋਸ਼ਿਸ਼ ਆ ਜਿਹੜੀ ਉਹ ਜਵਾਨੀ ਜ਼ਰੂਰ ਕਰੂਗੀ। ਇਸੇ ਕਰਕੇ ਇਹ ਜਿਹੜੀਆਂ ਸਰਕਾਰਾਂ ਚਾਹੇ ਪ੍ਰਸ਼ਾਸਨ ਆ, ਉਹ ਚਾਹੁੰਦਾ ਨਹੀਂ ਕਿ ਭਗਤ ਸਿੰਘ ਦੀ ਜਿਹੜੀ ਵਿਚਾਰਧਾਰਾ ਉਹ ਲੋਕਾਂ ਵਿੱਚ ਜਾਵੇ।
ਹੁਣ ਤੁਸੀਂ ਕੀ ਕਰ ਰਹੇ ਹੋ, ਕਿੱਦਾਂ ਦੀ ਐਜੀਟੇਸ਼ਨ ਲੜ ਰਹੇ ਹੋ ਹੁਣ?
ਅਸੀਂ ਹੁਣ ਛੱਬੀ ਸਤੰਬਰ ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਅੱਗੇ ਜਿਹੜਾ ਦਿਨ ਰਾਤ ਦਾ ਪੱਕਾ ਧਰਨਾ ਜਿਹੜਾ ਉਹ ਲਾਉਣ ਜਾ ਰਹੇ ਆ, ਵੀ ਤੂੜੀ ਬਾਜ਼ਾਰ ਵਾਲਾ ਜਿਹੜਾ ਇਹ ਗੁਪਤ ਟਿਕਾਣਾ ਸ਼ਹੀਦਾਂ ਦਾ, ਉੱਥੇ ਲਾਇਬ੍ਰੇਰੀ ਮਿਊਜ਼ੀਅਮ ਆ ਜਿਹੜਾ ਉਹ ਬਣਾਇਆ ਜਾਵੇ। ਉਹਨੂੰ ਅਸੀਂ ਲਗਾਤਾਰ ਜਿਹੜਾ ਉਹ ਧਰਨਾ ਦਿਨ ਰਾਤ ਦਾ ਉਹ ਚੱਲੂਗਾ। ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਓ, ਭਗਤ ਸਿੰਘ ਜਿਹੜਾ ਇਕੱਲਾ ਸਾਡਾ ਨਹੀਂਗਾ, ਭਗਤ ਸਿੰਘ ਨੇ ਪੂਰੇ ਸਮਾਜ ਵਾਸਤੇ, ਪੂਰੇ ਲੋਕਾਂ ਵਾਸਤੇ ਕੁਰਬਾਨੀ ਦਿੱਤੀ ਆ। ਸਾਡਾ ਵੀ ਫਰਜ਼ ਬਣਦਾ ਕਿ ਜਦੋਂ ਉਹ ਇੱਕ ਭਰ ਜਵਾਨੀ ਦੇ ਵਿੱਚ ਸਾਡੇ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰ ਗਏ ਆ, ਤੇ ਅਸੀਂ ਵੀ ਉਹਨਾਂ ਦੇ ਇਤਿਹਾਸਕ ਟਿਕਾਣਿਆਂ ਨੂੰ ਬਚਾਉਣ ਵਾਸਤੇ ਜਿਹੜਾ ਆਪਦਾ ਬਣਦਾ ਯੋਗਦਾਨ ਪਾਈਏ। ਤੇ ਪੰਜਾਬ ਦੇ ਖਾਸ ਕਰ ਨੌਜਵਾਨਾਂ ਨੂੰ ਅਪੀਲ ਕਰਦੇ ਆ, ਖਾਸ ਕਰ ਫਿਰੋਜ਼ਪੁਰ ਜ਼ਿਲ੍ਹੇ ਦੇ ਨੌਜਵਾਨ ਜਿੱਥੇ ਉਹਦਾ ਉਹ ਟਿਕਾਣਾ, ਕਿ ਆਓ ਸਾਡੇ ਉੱਪਰ ਜਿਹੜਾ ਇਹ ਕਲੰਕ ਲੱਗਾ ਹੋਇਆ ਕਿ ਇੱਕ ਭਗਤ ਸਿੰਘ ਦੇ ਟਿਕਾਣੇ ਦੇ ਉੱਪਰ ਕੁਝ ਲੋਕਾਂ ਨੇ ਨਜਾਇਜ਼ ਕਬਜ਼ਾ ਕਰਕੇ ਰੱਖਿਆ, ਤੇ ਜੇ ਫਿਰੋਜ਼ਪੁਰ ਦੇ ਪੰਜਾਬ ਦੇ ਨੌਜਵਾਨ ਜਿਹੜੇ ਉਸ ਨਜਾਇਜ਼ ਕਬਜ਼ੇ ਨੂੰ ਛਡਾਉਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਉਸ ਟਿਕਾਣੇ ਨੂੰ ਲਾਇਬ੍ਰੇਰੀ ਮਿਊਜ਼ੀਅਮ ਬਣਾਉਣ ਦੇ ਕਾਮਯਾਬ ਨਹੀਂ ਹੁੰਦੇ, ਤੇ ਫਿਰ ਸਾਨੂੰ ਜਿਹੜਾ ਉਹ ਨੌਜਵਾਨ ਅਖਵਾਉਣ ਦਾ ਉਹ ਕੋਈ ਹੱਕ ਨਹੀਂਗਾ। ਆਓ ਆਪਾਂ ਆਪਦੇ ਨੌਜਵਾਨ ਹੋਣ ਦਾ ਸਬੂਤ ਦਈਏ ਤੇ ਛੱਬੀ ਸਤੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਡੀਸੀ ਦਫ਼ਤਰ ਫਿਰੋਜ਼ਪੁਰ ਪਹੁੰਚ ਗਏ, ਤਾਂ ਜੋ ਸਰਕਾਰ ਤੇ ਪ੍ਰਸ਼ਾਸਨ ਤੇ ਦਬਾਅ ਪਾਇਆ ਜਾ ਸਕੇ ਤੇ ਤੂੜੀ ਬਾਜ਼ਾਰ ਫਿਰੋਜ਼ਪੁਰ ਗੁਪਤ ਟਿਕਾਣਾ ਜਿਹੜਾ ਸ਼ਹੀਦਾਂ ਦਾ, ਉਹਨੂੰ ਲਾਇਬ੍ਰੇਰੀ ਮਿਊਜ਼ੀਅਮ ਵਿੱਚ ਜਿਹੜਾ ਵਿਕਸਿਤ ਕਰਾਇਆ ਜਾ ਸਕੇ।
ਜੀ, ਮੇਰਾ ਆਖਰੀ ਸਵਾਲ ਆ, ਜਿਵੇਂ ਭਗਤ ਸਿੰਘ ਵੀ ਚਾਹੁੰਦਾ ਸੀ ਕਿ ਲੋਕ ਆ ਜਿਹੜੇ ਖੁਸ਼ਹਾਲ ਹੋਣ, ਤੁਸੀਂ ਵੀ ਕਹਿੰਦੇ ਹੋ ਵੀ ਅਸੀਂ ਵੀ ਉਹੀ ਚਾਹੁੰਦੇ ਆ, ਭਾਵੇਂ ਪਰਿਵਾਰ ਇੱਕ ਆ ਭਾਵੇਂ ਦੋ ਆ, ਪਰ ਜਦੋਂ ਉਹਨਾਂ ਨੂੰ ਉਜਾੜੋਗੇ ਉੱਥੋਂ, ਮੈਂ ਮਤਲਬ ਇਹ ਸ਼ਬਦ ਵਰਤ ਰਿਹਾ ਉਜਾੜੋਗੇ, ਕਿਉਂਕਿ ਜਦੋਂ ਉਹਨਾਂ ਨੂੰ ਵੀ ਇਹ ਲੱਗਦਾ ਕਿ ਸਾਡੀ ਰੋਜੀ ਰੋਟੀ ਆ ਜਾਂ ਸਾਡਾ ਘਰ ਆ, ਇੱਥੋਂ ਅਸੀਂ ਕਿਤੇ ਹੋਰ ਜਾਵਾਂਗੇ ਤਾਂ ਸਾਡਾ ਕੀ ਬਣੂਗਾ? ਕੀ ਉਹਨਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਆ ਵੀ ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ?
ਦੇਖੋ ਜੀ, ਅਸੀਂ ਜਦੋਂ ਦੇ ਸਟਰਗਲ ਕਰ ਰਹੇ ਹਾਂ ਦਸਾਂ ਸਾਲਾਂ ਦੇ, ਉਦੋਂ ਦੇ ਹੀ ਅਸੀਂ ਮੰਗ ਕਰ ਰਹੇ ਹਾਂ। ਜੇ ਸਾਡੇ ਮਨ ਦੇ ਵਿੱਚ ਕੋਈ ਅਜਿਹਾ ਹੀ ਹੁੰਦਾ ਕਿ ਉਹਨਾਂ ਨੂੰ ਅਸੀਂ ਉੱਥੋਂ ਧੱਕੇ ਨਾਲ ਕੱਢਣਾ, ਤੇ ਫਿਰ ਹੁਣ ਨੂੰ ਕਦੋਂ ਦੇ ਕੱਢੇ ਜਾਣੇ ਸੀ। ਸਾਡੀ ਮੰਗ ਵੀ ਇਹੀ ਆ ਕਿ ਜਿਹੜੇ ਲੋਕ ਉੱਥੇ ਰਹਿੰਦੇ ਆ, ਚਾਹੇ ਹੇਠਾਂ ਦੁਕਾਨਦਾਰ ਆ, ਜਿਸ ਦੁਕਾਨ ਦੇ ਵਿੱਚ ਡਾਕਟਰ ਗਿਆ ਪ੍ਰਸ਼ਾਦ ਨੇ ਜਿਹੜੀ ਆਪਦੀ ਡਾਕਟਰੀ ਦੀ ਦੁਕਾਨ ਕੀਤੀ ਸੀ, ਉਹ ਦੁਕਾਨ ਦੇ ਵਿੱਚ ਹੁਣ ਕਰਿਆਨੇ ਦੀ ਦੁਕਾਨ ਆ।
ਅਸੀਂ ਚਾਹੁੰਦੇ ਆ ਕਿ ਸਰਕਾਰ ਉਸ ਦੁਕਾਨਦਾਰ ਨੂੰ ਮੁਆਵਜ਼ਾ ਦੇਵੇ ਜਾਂ ਉਹਨੂੰ ਕੋਈ ਉੱਥੇ ਹੀ ਦੁਕਾਨ ਲੈ ਕੇ ਦੇਵੇ ਜਿਹਦੇ ਵਿੱਚ ਉਹ ਆਪਦਾ ਰੁਜ਼ਗਾਰ ਚਲਾ ਸਕੇ। ਜਿਹੜਾ ਉੱਪਰ ਚੁਬਾਰੇ ਦੇ ਵਿੱਚ ਰਹਿੰਦਾ, ਉਹਦੇ ਵਾਸਤੇ ਵੀ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜੀ ਤੇ ਫਿਰੋਜ਼ਪੁਰ ਦਾ ਪ੍ਰਸ਼ਾਸਨ ਆ, ਉਹਦੇ ਵਾਸਤੇ ਘਰ ਦਾ ਪ੍ਰਬੰਧ ਕਰੇ। ਜੇ ਨਹੀਂ ਘਰ ਦਾ ਕਰ ਸਕਦੇ, ਉਹਨਾਂ ਨੂੰ ਮੁਆਵਜ਼ਾ ਦੇਣ ਕਿ ਉਹ ਆਪਦਾ ਜਿਹੜਾ ਘਰ-ਬਾਰ ਆ ਉਹ ਬਣਾ ਸਕਣ। ਅਸੀਂ ਨਹੀਂ ਚਾਹੁੰਦੇ ਕਿ ਉਹ ਲੋਕ ਜਿਹੜੇ, ਜਿਵੇਂ ਤੁਸੀਂ ਕਿਹਾ ਕਿ ਉਹ ਉਜਾੜਾ ਉਹਨਾਂ ਦਾ ਹੋਵੇ, ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਦਾ ਉਜਾੜਾ ਹੋਵੇ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਇੱਕ ਇਤਿਹਾਸਕ ਟਿਕਾਣਾ, ਜਿੰਨਾ ਸਾਨੂੰ ਜ਼ਰੂਰਤ ਆ ਕਿ ਉਹ ਟਿਕਾਣਾ ਬਚਣਾ ਚਾਹੀਦਾ। ਸਾਨੂੰ ਤਾਂ ਐਂ ਲੱਗਦਾ ਕਿ ਉਹਨਾਂ ਦਾ ਵੀ ਭਗਤ ਸਿੰਘ ਜਿਹੜਾ ਓਨਾ ਹੀ ਆ, ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਉਹ ਕੁਛ ਨਾ ਕੁਛ ਆਪਦਾ ਪ੍ਰਸ਼ਾਸਨ ਤੋਂ ਮੁਆਵਜ਼ਾ ਲੈ ਕੇ ਜਾਂ ਜਗ੍ਹਾ ਦਾ ਕੋਈ ਲੈ ਕੇ ਹੱਲ ਕਰਾ ਕੇ ਤੇ ਉਹਨਾਂ ਨੂੰ ਵੀ ਉਹ ਜਗ੍ਹਾ ਜਿਹੜੀ ਉਹ ਖਾਲੀ ਕਰ ਦੇਣੀ ਚਾਹੀਦੀ ਆ। ਅਸੀਂ ਹੁਣ ਵੀ ਡੀਸੀ ਫਿਰੋਜ਼ਪੁਰ ਨੂੰ ਕਿਹਾ ਸੀਗਾ, ਪਿਛਲੇ ਦਿਨੀ ਅਸੀਂ ਮੰਗ ਪੱਤਰ ਦਿੱਤਾ ਸੀਗਾ ਕਿ ਅਸੀਂ ਜਿਹੜਾ ਛੱਬੀ ਤਰੀਕ ਤੋਂ ਇੱਥੇ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ, ਵੀ ਉਦੋਂ ਪਹਿਲਾਂ ਪ੍ਰਸ਼ਾਸਨ ਇਸ ਟਿਕਾਣੇ ਨੂੰ ਸਾਂਭੇ ਤੇ ਜਿਹੜੇ ਉਹ ਲੋਕ ਉੱਥੇ ਕਬਜ਼ਾ ਕਰਕੇ ਬੈਠੇ ਨੇ ਉਹਨਾਂ ਨੂੰ ਮੁਆਵਜ਼ਾ ਵਗੈਰਾ ਦੇ ਕੇ ਜਾਂ ਉਹਨਾਂ ਨੂੰ ਜਗ੍ਹਾ ਕੋਈ ਦੇ ਕੇ ਤੇ ਉਹਦਾ ਹੱਲ ਕਰੇ। ਪਰ ਪ੍ਰਸ਼ਾਸਨ ਤੇ ਸਰਕਾਰ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹ ਭਗਤ ਸਿੰਘ ਦੀ ਵਿਚਾਰਧਾਰਾ ਤੋਂ ਡਰਦੇ ਆ, ਇਸ ਕਰਕੇ ਉਹ ਗੁਪਤ ਟਿਕਾਣੇ ਵਾਲੇ ਪਾਸੇ ਮੂੰਹ ਨਹੀਂ ਕਰ ਰਹੇ।